ਲਓ ਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਸਾਡੇ ਫੇਸਬੁੱਕ ਪੇਜ ਤੇ YouTube channel ਤੇ। ਹਰ ਰੋਜ਼ ਦੀ ਤਰ੍ਹਾਂ ਆਪਾਂ ਪਹੁੰਚ ਗਏ ਹਾਂ ਕੋਟਕਪੂਰੇ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ। ਤੇ ਤਰੀਕ ਹੈਗੀ ਹੈ ਬਾਈ ਜੀ ਅੱਜ 16/5/2025 ਤੇ ਨਾ ਅੱਜ ਆਏ ਆ ਸਾਰੇ ਪੰਜ ਜੀ, ਪੰਜ ਨਾਗ ਆਏ ਤੇ ਪੰਜੇ ਪੰਡਾਂ ਵਾਲੇ। ਅੱਜ ਕੱਲ੍ਹ ਜਿਹੜੀ ਤੂੜੀ ਵਿਕੀ ਸੀ 15/5/2025 ਨੂੰ ਵਿਕੀ ਸੀ 200 ਤੋਂ ਲੈ ਕੇ 250 ਰੁਪਏ ਦੇ ਵਿੱਚ ਵਿੱਚ। ਅੱਜ ਜਿਹੜੀ ਤੂੜੀ ਆ ਦੇਖਦੇ ਆ ਕੀ ਰੇਟ ਵਿਕਦੀ ਆ। ਲਓ ਜੀ, ਕਰੋ ਕੁਆਲਿਟੀ ਚੈੱਕ, ਵਧੀਆ ਕੁਆਲਿਟੀ ਹੈ ਜੀ ਤੂੜੀ ਦੀ। ਤੂੜੀ ਦਾ ਜਿਹੜਾ ਇਸ ਵਾਰ ਰੇਟ ਬਹੁਤ ਜ਼ਿਆਦਾ ਮੰਦਾ ਜੀ। ਰੇਟ ਮੰਦਾ ਹੋਣ ਦੇ ਕਾਰਨ ਜਿਹੜੇ ਕਿਸਾਨ ਇਸ ਵਾਰ ਪਰੇਸ਼ਾਨ ਹੈ ਜੀ। ਬਾਈ ਮਿੰਟ ਹੈਗਾ ਸਾਰਾ 1 7 ਵਜੇ ਚ, ਪੂਰੇ 7 ਵਜੇ ਬਈ ਕੋਟਕਪੂਰੇ ਮੰਡੀ ਦੇ ਵਿੱਚ ਜਿਹੜੀ ਤੂੜੀ ਦੀ ਬੋਲੀ ਹੁੰਦੀ ਹੈ ਹਰ ਰੋਜ਼। ਦਿਖਾਉਂਦੇ ਆ ਤੁਹਾਨੂੰ। ਲਓ ਜੀ, ਕਰੋ ਜਿਹੜੀ ਕੁਆਲਿਟੀ ਚੈੱਕ ਕਰੋ ਜੀ ਤੂੜੀ ਦੀ। ਲਓ ਜੀ, ਆਜੋ ਵੀ ਆਜੋ, ਆਵਾਜ਼ ਵੱਜ ਗਈ ਆ। ਦੇਖੋ ਜੀ, ਕੋਈ ਨਹੀਂ, ਕਰੋ ਜੀ ਕੁਆਲਿਟੀ ਚੈੱਕ ਕਰੋ ਜੀ।
ਬੋਲੋ ਬਾਈ। ਹਾਂ ਸੁੱਖਿਆ। 200 ਰੁਪਿਆ, 200 ਰੁਪਿਆ, 200, 200 ਬੋਲਣਾ ਬਾਈ ਜੀ ਨੇ। ਬਾਈ ਜੀ 200 ਰੁਪਏ।
ਲਓ ਜੀ, ਪਹਿਲੀ ਟਰਾਲੀ ਆ ਬਈ 200 ਰੁਪਿਆ ਵਿਕੀ ਆ ਤੇ ਬਾਈ ਕਹਿੰਦਾ ਨਹੀਂ ਵੇਚਣੀ, ਮੰਦਾ ਬਾਹਲਾ ਰੇਟ ਜੀ, ਰੇਟ ਹੀ ਬਾਹਲਾ ਮੰਦਾ ਜੀ, 200 ਰੁਪਿਆ ਰੇਟ ਬਾਹਲਾ ਥੋੜਾ। ਬਸ ਆਹ ਚਾਰ ਟਰਾਲੀਆਂ ਰਹਿ ਗਈਆਂ ਜੀ, ਦੇਖਦੇ ਹਾਂ ਕੀ ਰੇਟ ਜਾਂਦੀਆਂ ਜੀ।
ਬੋਲੋ ਬਾਈ, ਕਿਹਦੀ ਹੈ ਬਾਈ? ਬੋਲੋ ਬੋਲੋ। 200 ਰੁਪਿਆ, 5, 10, 15, 215। ਹਾਂ ਬਾਈ, 215, 215 ਬੋਲਣਾ ਕਿ ਨਹੀਂ? 215 ਰੁਪਏ ਜੀ।
ਲਓ ਜੀ, ਇਹ ਵੀ 215 ਰੁਪਏ ਲੱਗੀ ਆ ਜੀ। ਜਿਹੜਾ ਰੇਟ ਬਹੁਤ ਜ਼ਿਆਦਾ ਡਾਊਨ ਹੋ ਗਿਆ ਜੀ।
ਬੋਲੋ ਬਾਈ। 200, 200, 5, 10, 20, 30, 230 ਰੁਪਏ, 35, 235 ਰੁਪਏ, 40 ਰੁਪਏ, 45 ਰੁਪਏ, 45 ਰੁਪਏ ਬੋਲਾਂਗੇ ਨਾ? 245
ਲਓ ਜੀ, ਇਹ ਲੱਗੀ ਜੀ ਇੱਕ ਟਰਾਲੀ 245 ਰੁਪਏ ਜੀ। ਲਓ ਜੀ, ਇੱਕ ਹੀ ਟਰਾਲੀ ਲੱਗੀ ਹੈ ਤੱਕ 245 ਰੁਪਏ। ਲਓ ਜੀ, ਦੋ ਟਰਾਲੀਆਂ ਰਹਿ ਗਈਆਂ, ਦੇਖਦੇ ਹਾਂ ਕੀ ਰੇਟ ਜਾਂਦੀਆਂ।
ਕਿਹਦੀ ਹੈ ਬਾਈ? ਬੋਲੋ ਬਾਈ। 200 ਰੁਪਿਆ, 200, 200, 5, 10, 15, 20, 25, 30, 35, 235 ਬੋਲਦਾ ਕੋਈ? 235 ਰੁਪਏ ਬਾਈ ਕਿਹਦੀ ਆ?
ਲਓ ਜੀ, ਇਹ ਲੱਗੀ 235 ਰੁਪਏ ਜੀ। ਇੱਕ ਹੀ ਟਰਾਲੀ ਗਈ ਹੈ ਜੀ 250 ਰੁਪਏ। ਬਾਕੀ ਜਿਹੜੀਆਂ ਲੱਗੀਆਂ 210, 220 ਲੱਗੀਆਂ ਜੀ। ਲਓ ਜੀ, ਦੋ ਨਗ ਹੋਰ ਆ ਗਏ ਜੀ, ਇੱਕ ਜਾਲੀ ਵਾਲੀ ਆ ਗਈ ਹੈ ਤੇ ਇੱਕ ਪੰਡਾਂ ਵਾਲੀ ਹੈ ਜੀ।
ਬੋਲੋ ਜੀ, 200 ਰੁਪਿਆ,
ਖੁੱਲੀ ਨਹੀਂ ਲੈਣੀ ਯਾਰ।
ਹੈਂ? 200 ਰੁਪਿਆ,
10 ਕਰ ਦੇ।
10, 15, 25, 35, 250 ਰੁਪਿਆ। ਇਹ ਚੱਕਦਾ ਡੰਡੇ। 250 ਰੁਪਿਆ ਬੋਲਣਾ ਬਾਈ ਨੇ। 250 ਰੁਪਏ ਬਾਈ ਜੀ।
ਲਓ ਜੀ, ਇੱਕ ਟਰਾਲੀ ਲੱਗੀ 250 ਰੁਪਏ ਲੱਗੀ ਜੀ। ਲਓ ਜੀ, ਜਾਲੀ ਵਾਲੀਆਂ ਰਹਿ ਗਈਆਂ ਦੋ ਨਗ, ਇਹ ਦੇਖਦੇ ਹਾਂ ਕੀ ਰੇਟ ਜਾਂਦੇ ਜੀ। ਲਓ ਜੀ, ਜਾਲੀ ਵਾਲੀ ਦੇਖਦੇ ਹਾਂ ਕੀ ਰੇਟ ਜਾਂਦੀ ਹੈ।